ਸਾਧ ਸੰਗਤ ਜੀ, ਮਹਾਂਪੁਰਖਾਂ ਦਾ ਮਿਲਾਪ ਜੀਵਨ ਦੇ ਵਿਗੜੇ ਹੋਏ ਰਾਹਾਂ ਨੂੰ ਇੱਕ ਅੱਖ ਦੇ ਝਮਕਣ ਵਿੱਚ ਸਵਾਰ ਦਿੰਦਾ ਹੈ। ਸੰਸਾਰ ਵਿੱਚ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਮਿਸਾਲਾਂ ਮਿਲਦੀਆਂ ਹਨ ਤੇ KABEER ਸਾਹਿਬ ਦੇ ਜੀਵਨ ਵਿੱਚ ਵੀ ਅਜਿਹੀਆਂ ਕਈ ਸਾਖੀਆਂ ਆਉਂਦੀਆਂ ਹਨ ਕਿ ਜਿਸ ਤੋਂ ਇਹ ਸੱਚਾਈ ਪ੍ਰਗਟ ਹੋ ਕੇ ਸਾਹਮਣੇ ਆਉਂਦੀ ਹੈ। ਇਹੋ ਜਿਹੀ ਇੱਕ SAKHI ਅੱਜ ਆਪਾਂ ਸਰਵਣ ਕਰਾਂਗੇ। ਜਿੱਥੇ KABEER ਸਾਹਿਬ ਰਿਹਾ ਕਰਦੇ ਸਨ, ਉਸ ਸ਼ਹਿਰ ਵਿੱਚ ਇੱਕ ਨਵੀਂ ਵੇਸਵਾ ਆਈ। ਚੜ੍ਹਦੀ ਜਵਾਨੀ ਦੀ ਮੁਟਿਆਰ ਜਵਾਨੀ ਨਾਲ ਮਸਤਾਨੀ ਹੋਈ ਹੋਈ ਸੀ। ਉਹ ਇੰਨੀ ਸੋਹਣੀ ਸੀ ਕਿ ਉਸ ਦੇ ਚਮਕਦੇ ਮੁਖੜੇ ਤੇ ਇਨਸਾਨੀ ਨਿਗਾਹ ਨਹੀਂ ਸੀ ਟਿਕਦੀ ਤੇ ਹਰ ਨਿਗਾਹ ਨੂੰ ਉਸ ਦੇ ਸਾਹਮਣੇ ਝੁਕਣਾ ਪੈਂਦਾ ਸੀ। ਉਹਦਾ ਸ਼ਿੰਗਾਰ ਉਸ ਦੇ ਹੁਸਨ ਲਈ ਸੋਨੇ ਤੇ ਸੁਹਾਗੇ ਵਾਲੀ ਗੱਲ ਸੀ। ਜਿਹੜਾ ਵੀ ਉਹਨੂੰ ਦੇਖਦਾ ਸੀ ਉਹ ਕੀਲਿਆ ਜਾਂਦਾ ਸੀ ਤੇ ਕਿਸੇ ਵੀ ਥਾਂ ਜੋਗਾ ਨਾ ਰਹਿੰਦਾ। ਪਰ ਹਲੇ ਉਹਦਾ ਹਿਰਦਾ ਇੰਨਾ ਮਲੀਨ ਨਹੀਂ ਸੀ ਹੋਇਆ। ਸ਼ਾਇਦ ਜੀਵਨ ਦੀਆਂ ਕੁਝ ਮਜਬੂਰੀਆਂ ਨੇ ਉਸ ਨੂੰ ਹੁਸਨ ਦੇ ਬਾਜ਼ਾਰ ਦੀ ਖਿੜਕੀ ਵਿੱਚ ਲਿਆ ਕੇ ਬਿਠਾ ਦਿੱਤਾ ਸੀ। ਇੱਕ ਦਿਨ KABEER ਸਾਹਿਬ ਉਹਦੀ ਖਿੜਕੀ ਦੇ ਸਾਹਮਣੇ ਜਾ ਕੇ ਖੜ੍ਹੇ ਹੋ ਗਏ ਤੇ ਬਿਟ-ਬਿਟ ਕਰਕੇ ਉਸ ਦੇ ਸੋਹਣੇ ਮੁਖੜੇ ਨੂੰ ਦੇਖਣਾ ਸ਼ੁਰੂ ਕਰ ਦਿੱਤਾ। ਸਵੇਰ ਦਾ ਵੇਲਾ ਸੀ ਤੇ ਉਹ ਵੇਸਵਾ ਹਲੇ ਬਣਾ ਸ਼ਿੰਗਾਰ ਕੇ ਬਾਰੀ ਵਿੱਚ ਹੀ ਬੈਠੀ ਸੀ ਕਿ ਭਗਤ ਜੀ ਵੀ ਉੱਥੇ ਪਹੁੰਚ ਗਏ। ਉਹ ਸ਼ਿਕਾਰ ਦੀ ਭਾਲ ਵਿੱਚ ਬੈਠੀ ਸੀ, ਪਰ ਪਰਮਾਤਮਾ ਨੇ ਉਸ ਦੀ ਕਲਿਆਣ ਕਰਨ ਵਾਲਾ ਸ਼ਿਕਾਰ ਭੇਜ ਦਿੱਤਾ ਸੀ। ਦੋਵੇਂ ਇੱਕ ਦੂਜੇ ਵੱਲ ਦੇਰ ਤੱਕ ਟਿਕਟਿਕੀ ਲਾ ਕੇ ਦੇਖਦੇ ਰਹੇ। ਦੋਹਾਂ ਦੀਆਂ ਜ਼ੁਬਾਨਾਂ ਬੰਦ ਸੀ। ਅਖੀਰ ਵੇਸਵਾ ਦੀ ਜ਼ੁਬਾਨ ਖੁੱਲ੍ਹੀ। ਉਹਨੇ ਆਵਾਜ਼ ਮਾਰੀ, ਫਕੀਰ ਸਾਈਂ, ਉੱਪਰ ਆ ਜਾਓ। ਵੇਸਵਾ ਦੀ ਆਵਾਜ਼ ਸੁਣ ਕੇ KABEER ਜੀ ਤੇਜ਼ੀ ਨਾਲ ਪੌੜੀਆਂ ਚੜ੍ਹ ਕੇ ਉਹਦੇ ਸਾਹਮਣੇ ਜਾ ਕੇ ਖੜ੍ਹੇ ਹੋ ਗਏ। ਇੱਕ ਸੰਤ ਮਹਾਤਮਾ ਨੂੰ ਪੂਰਨ ਰੂਪ ਵਿੱਚ ਦੇਖ ਕੇ ਵੇਸਵਾ ਦੇ ਹਿਰਦੇ ਦਾ ਇਨਸਾਨੀ ਜਜ਼ਬਾ ਕੁਝ ਥੋੜ੍ਹਾ ਜਿਹਾ ਜਾਗਿਆ। ਉਹਨੇ ਸੋਚਿਆ, ਅਖੀਰ ਸਾਡਾ ਵੇਸਵਾਵਾਂ ਦਾ ਕੀ ਇਹੀ ਕੰਮ ਰਹਿ ਗਿਆ ਹੈ ਕਿ ਅਸੀਂ ਅੰਮ੍ਰਿਤ ਵਿੱਚ ਜ਼ਹਿਰ ਘੋਲੀਏ ਤੇ ਪਵਿੱਤਰ ਰੂਹਾਂ ਨੂੰ ਅਪਵਿੱਤਰ ਕਰਕੇ ਰੁਲਣ ਲਈ ਸੁੱਟ ਦਈਏ। ਥੋੜ੍ਹਾ ਚਿਰ ਇਸ ਸੋਚ ਵਿੱਚ ਡੁੱਬੀ ਰਹਿਣ ਪਿੱਛੋਂ ਉਸਨੇ ਫਕੀਰ ਸਾਈਂ ਵੱਲ ਅੱਖਾਂ ਚੁੱਕ ਕੇ ਦੇਖਿਆ ਤੇ ਪੁੱਛਿਆ, ਤੁਸੀਂ ਇੱਥੇ ਕਿਉਂ ਆਏ ਹੋ? KABEER ਜੀ ਨੇ ਇਸ ਸਵਾਲ ਦਾ ਉੱਤਰ ਅਜਿਹੀ ਮੁਸਕਰਾਹਟ ਨਾਲ ਦਿੱਤਾ ਕਿ ਜਿਸ ਦੇ ਗਲਤ ਅਰਥ ਲੈ ਕੇ ਵੇਸਵਾ ਫੇਰ ਬੋਲੀ, ਤੁਸੀਂ ਮੈਨੂੰ ਪ੍ਰਭੂ ਦੀ ਭਗਤੀ ਵਾਲੇ ਬੰਦੇ ਜਾਪਦੇ ਹੋ।
ਤੁਸੀਂ ਮੇਰੇ ਹੁਸਨ ਨੂੰ ਦੇਖ ਕੇ ਮੇਰੇ ਸਰੀਰ ਨਾਲ ਦੋ ਘੜੀਆਂ ਮਨ ਪਰਚਾਉਣ ਲਈ ਆ ਗਏ ਹੋ। ਮੈਂ ਤੁਹਾਡਾ ਸਵਾਗਤ ਕਰਦੀ ਹਾਂ, ਪਰ ਤੁਸੀਂ ਜਾਣਦੇ ਹੋ ਕਿ ਇਸ ਦਾ ਅੰਤ ਕੀ ਹੋਏਗਾ? ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਮੇਰੇ ਰੋਮ-ਰੋਮ ਵਿੱਚ ਅਜਿਹਾ ਜ਼ਹਿਰ ਭਰਿਆ ਹੋਇਆ ਹੈ ਜਿਹੜਾ ਕਿ ਤੁਹਾਡੀ ਪ੍ਰਭੂ ਭਗਤੀ ਨੂੰ ਡਸ ਕੇ ਇਸ ਦੀ ਮੌਤ ਕਰ ਦੇਵੇਗਾ ਤੇ ਤੁਹਾਨੂੰ ਇਹਨਾਂ ਗਲੀਆਂ ਵਿੱਚ ਰੁਲਣ ਲਈ ਅਵਾਰਾ ਛੱਡ ਦੇਵੇਗਾ। ਇਸ ਤਰ੍ਹਾਂ KABEER ਸਾਹਿਬ ਨੂੰ ਬੋਲ ਕੇ ਕਹਿੰਦੀ, ਮੈਂ ਇਹ ਕੀ ਕਹਿ ਰਹੀ ਹਾਂ? ਤੁਸੀਂ ਮੇਰੇ ਅੱਜ ਦੇ ਪਹਿਲੇ ਗਾਹਕ ਹੋ। ਗਾਹਕ ਨੂੰ ਮੋੜਨਾ ਦੁਕਾਨਦਾਰੀ ਦੇ ਅਸੂਲਾਂ ਦੇ ਉਲਟ ਹੈ। ਜੰਮ ਜੰਮ ਆਓ। ਤੇ ਇਸ ਤਰ੍ਹਾਂ ਕਹਿ ਕੇ ਉਸਨੇ ਦੂਸਰੇ ਕਮਰੇ ਵਿੱਚ ਵਿਛੇ ਹੋਏ ਪਲੰਘ ਵੱਲ ਇਸ਼ਾਰਾ ਕਰ ਦਿੱਤਾ ਤੇ ਕਿਹਾ, ਇੱਥੇ ਆਰਾਮ ਨਾਲ ਬੈਠ ਜਾਓ। ਪਰ ਹੋਇਆ ਕੀ ਕਿ ਪੁੱਤਰੀ ਸ਼ਬਦ ਦੀ ਕੜਕਦੀ ਹੋਈ ਆਵਾਜ਼ ਨਾਲ ਉਹ ਸਹਿਮ ਜਿਹੀ ਗਈ। KABEER ਜੀ ਕਹਿ ਰਹੇ ਸਨ, ਪੁੱਤਰੀ, ਮੈਨੂੰ ਤੇਰੇ ਹੁਸਨ ਨਾਲ ਕੋਈ ਵਾਸਤਾ ਨਹੀਂ। ਮੈਂ ਤਾਂ ਸਿਰਫ ਉਸ ਮੁਸੱਵਰ ਦੀ ਕਾਰੀਗਰੀ ਨੂੰ ਦੇਖਣ ਵਾਸਤੇ ਇੱਥੋਂ ਤੱਕ ਪਹੁੰਚਿਆ ਹਾਂ ਕਿ ਪਹਿਲਾਂ ਤਾਂ ਇੰਨੀ ਸੁੰਦਰ ਤਸਵੀਰ ਬਣਾਉਂਦਾ ਹੈ ਤੇ ਫਿਰ ਉਸ ਨੂੰ ਇਸ ਤਰ੍ਹਾਂ ਗੰਦ ਵਿੱਚ ਰੋਲਣ ਲਈ ਸੁੱਟ ਦਿੰਦਾ ਹੈ। ਕਿੰਨਾ ਕਾਰੀਗਰ ਮੁਸੱਵਰ ਹੈ ਉਹ, ਤੇ ਨਾਲ ਹੀ ਕਿੰਨਾ ਬੇਰਹਿਮ ਵੀ ਹੈ ਕਿ ਜਿਹੜਾ ਹੁਸਨ ਰਾਜ ਮਹਿਲਾਂ ਵਿੱਚ ਰਾਜਿਆਂ ਦੀ ਪੂਜਾ ਦਾ ਹੱਕ ਹੁੰਦਾ ਹੈ, ਉਸ ਨੂੰ ਦੋ ਦੋ ਪੈਸੇ ਤੇ ਵਿਕਣ ਲਈ ਇਸ ਗੰਦੀ ਮੋਰੀ ਵਿੱਚ ਰੱਖ ਦਿੰਦਾ ਹੈ। ਉੱਠ ਅਭਾਗਣੀ ਪੁੱਤਰੀ, ਉੱਠ। ਇਹ ਕਹਿੰਦਿਆਂ ਹੋਇਆਂ KABEER ਜੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਉਹ ਹੁਸਨਮਤੀ ਵੇਸਵਾ ਵੀ ਜ਼ਾਰ-ਜ਼ਾਰ ਰੋਣ ਲੱਗ ਪਈ। ਉਸਨੇ ਘੁੱਟ ਕੇ KABEER ਜੀ ਦੇ ਪੈਰ ਫੜ ਲਏ ਤੇ ਫਿਰ ਬੋਲੀ, ਜੇ ਤੁਸੀਂ ਮੈਨੂੰ ਆਪਣੀ ਪੁੱਤਰੀ ਕਿਹਾ ਹੈ ਤਾਂ ਮੈਨੂੰ ਆਪਣੀ ਪੁੱਤਰੀ ਬਣਾ ਕੇ ਰੱਖੋ। ਪਿਤਾ ਜੀ, ਮੈਨੂੰ ਇਸ ਨਰਕ ਕੁੰਡ ਵਿੱਚੋਂ ਕੱਢ ਕੇ ਲੈ ਜਾਓ, ਮੁੜ ਇੱਥੇ ਕਦੇ ਨਹੀਂ ਆਵਾਂਗੀ। KABEER ਜੀ ਉਸ ਵੇਸਵਾ ਨੂੰ ਲੈ ਕੇ ਹੇਠਾਂ ਉਤਰ ਆਏ। ਪੁੱਤਰੀਆਂ ਵਾਂਗ ਉਸ ਨੂੰ ਕਈ ਮਹੀਨੇ ਆਪਣੇ ਘਰ ਵਿੱਚ ਰੱਖਿਆ ਤੇ ਫਿਰ ਉਸ ਦਾ ਇੱਕ ਚੰਗੇ ਸੇਵਕ ਨਾਲ ਵਿਆਹ ਕਰਕੇ ਉਸ ਨੂੰ ਹਮੇਸ਼ਾ ਲਈ ਪਾਪਾਂ ਦੇ ਮਾਰਗ ਤੋਂ ਰੋਕ ਕੇ ਉਸ ਦਾ ਕਲਿਆਣ ਕਰ ਦਿੱਤਾ। ਪਰਮਾਤਮਾ ਆਪਣੇ ਭਗਤਾਂ ਦੇ ਕੰਮ ਕਰਨ ਲਈ ਆਪ ਆਉਂਦਾ ਹੈ। ਇਸ ਗੱਲ ਦੀ ਗਵਾਹੀ ਇੱਕ ਧੰਨੇ ਭਗਤ ਦੀ ਜੀਵਨੀ ਵਿੱਚੋਂ ਮਿਲਦੀ ਹੈ ਤੇ ਦੂਸਰੀ ਭਗਤ KABEER ਜੀ ਦੀ ਜੀਵਨੀ ਵਿੱਚੋਂ। KABEER ਭਗਤ ਜੀ ਦੀ ਸੋਭਾ ਸੁਣ ਕੇ KANSHI ਦੇ ਈਰਖੀ ਲੋਕ ਬੜਾ ਹੀ ਸੜਿਆ ਕਰਦੇ ਸਨ ਤੇ ਹਮੇਸ਼ਾ ਇੱਕ ਅਜਿਹੇ ਮੌਕੇ ਦੀ ਤਾੜ ਵਿੱਚ ਰਿਹਾ ਕਰਦੇ ਸਨ ਕਿ ਕਦੋਂ KABEER ਜੀ ਨੂੰ ਪਰੇਸ਼ਾਨ ਤੇ ਬਦਨਾਮ ਕਰੀਏ। ਇਸ ਤਰ੍ਹਾਂ ਸਮਾਂ ਬੀਤਦਾ ਗਿਆ, ਉਹਨਾਂ ਲਈ ਅਜਿਹਾ ਮੌਕਾ ਆ ਹੀ ਗਿਆ।
ਜਦੋਂ KABEER ਜੀ ਦੇ ਘਰ ਵਿੱਚ ਅੱਤ ਤੰਗੀ ਸੀ ਤੇ ਰਾਤ ਨੂੰ ਚੁੱਲ੍ਹਾ ਵੀ ਗਰਮ ਨਹੀਂ ਸੀ ਹੋਇਆ ਕਰਦਾ, ਤਾਂ ਉਹਨਾਂ ਨੂੰ ਇੱਕ ਸ਼ਰਾਰਤ ਸੁੱਝੀ ਕਿ ਸ਼ਹਿਰ ਵਿੱਚ ਰੌਲਾ ਪਾਈਏ ਕਿ KABEER ਜੀ ਸਾਰੇ ਲੋਕਾਂ ਨੂੰ ਪੱਕਿਆ ਹੋਇਆ ਭੋਜਨ ਦੇ ਰਹੇ ਹਨ। ਇਸ ਤਰ੍ਹਾਂ ਸੋਚ ਕੇ ਉਹਨਾਂ ਨੇ ਸਾਰੇ ਸ਼ਹਿਰ ਵਿੱਚ ਰੌਲਾ ਪਾ ਦਿੱਤਾ ਕਿ KABEER ਜੀ ਸਾਰੇ ਲੋਕਾਂ ਨੂੰ ਪੱਕੇ ਹੋਏ ਭੋਜਨ ਦਾ ਲੰਗਰ ਵੰਡ ਰਹੇ ਹਨ, ਹਰ ਇੱਕ ਨੂੰ ਢਾਈ ਢਾਈ ਸੇਰ ਮਠਿਆਈ ਮਿਲੇਗੀ। ਤੇ ਇਸ ਮਕਸਦ ਲਈ ਉਹਨਾਂ ਨੇ ਈਰਖੀ ਸੱਜਣ ਪੁਰਸ਼ਾਂ ਵੱਲੋਂ ਸ਼ਹਿਰ ਵਿੱਚ ਢੰਡੋਰਾ ਵੀ ਪਟਵਾ ਦਿੱਤਾ ਤੇ ਨਾਲੇ ਉਹ ਆਪਸ ਵਿੱਚ ਇਹ ਗੱਪਾਂ ਮਾਰਨ ਲੱਗ ਪਏ ਕਿ ਬੜਾ ਆਕੜਿਆ ਫਿਰਦਾ ਸੀ, ਹੁਣ ਦੇਖਾਂਗੇ ਇਸ ਜੁਲਾਹੇ ਨੂੰ ਜਦੋਂ ਇਸ ਦੀ ਬੇਇੱਜ਼ਤੀ ਹੋਏਗੀ, ਇਸ ਦੀ ਇੱਜ਼ਤ ਇੱਥੇ ਕਿਸ ਤਰ੍ਹਾਂ ਮਿੱਟੀ ਵਿੱਚ ਮਿਲਦੀ ਹੈ। ਇਹ ਸਾਰੀ ਸ਼ਰਾਰਤ ਦਾ KABEER ਜੀ ਤੇ LOYI ਜੀ ਨੂੰ ਕੋਈ ਪਤਾ ਨਹੀਂ ਸੀ। ਤੇ ਅਚਾਨਕ ਹੀ ਜਦ ਸੈਂਕੜੇ ਆਦਮੀਆਂ ਨੇ KABEER ਜੀ ਦੀ ਜੈ ਜੈਕਾਰ ਬੋਲਦੇ ਹੋਏ ਉਸ ਦੇ ਘਰ ਦੇ ਸਾਹਮਣੇ ਪੰਗਤ ਲਾਉਣੀ ਸ਼ੁਰੂ ਕੀਤੀ ਤਾਂ KABEER ਜੀ ਨੂੰ ਇਸ ਸ਼ਰਾਰਤ ਦਾ ਪਤਾ ਲੱਗ ਗਿਆ। ਪਰੰਤੂ ਹੁਣ ਕੀ ਹੋ ਸਕਦਾ ਸੀ? ਖਾਣ ਨੂੰ ਤਾਂ ਪਹਿਲਾਂ ਹੀ ਘਰ ਵਿੱਚ ਆਟਾ ਨਹੀਂ ਸੀ। ਇੰਨੀਆਂ ਸੰਗਤਾਂ ਨੂੰ ਪੱਕਿਆ ਹੋਇਆ ਭੋਜਨ ਤੇ ਢਾਈ ਢਾਈ ਸੇਰ ਮਠਿਆਈ ਜੀ ਪ੍ਰਤੀ ਕਿੱਥੋਂ ਦੇਣੀ ਸੀ? KABEER ਜੀ ਨੇ LOYI ਨਾਲ ਸਲਾਹ ਕੀਤੀ ਤੇ ਦੋਵੇਂ ਜਣੇ ਚੁੱਪਚਾਪ ਘਰੋਂ ਖਿਸਕ ਕੇ ਨਗਰ ਤੋਂ ਦੂਰ ਇੱਕ ਖੋਲੇ ਵਿੱਚ ਜਾ ਲੁਕੇ। ਇਹ ਸਲਾਹ ਬਣਾ ਕੇ ਕਿ ਜਦ ਇਹ ਲੋਕ ਮੰਦਾ ਚੰਗਾ ਬੋਲ ਕੇ ਖਿੰਡ ਪੁੰਡ ਜਾਣਗੇ ਤਾਂ ਰਾਤ ਪਈ ਨੂੰ ਆਪਾਂ ਵਾਪਸ ਆ ਜਾਵਾਂਗੇ। ਪਰ ਘਰ ਵਿੱਚ ਹੋਰ ਹੀ ਖੇਡ ਵਰਤ ਗਈ। ਪੰਗਤਾਂ ਹਲੇ ਪੂਰੀ ਤਰ੍ਹਾਂ ਲੱਗੀਆਂ ਨਹੀਂ ਸਨ ਕਿ ਮਠਿਆਈ ਵਰਤੀ ਜਾਣ ਲੱਗੀ। ਫੇਰ ਵਰਤਾਉਣ ਵਾਲਾ ਵੀ ਕੋਈ ਹੋਰ ਨਹੀਂ ਸੀ, ਸਗੋਂ ਆਪ KABEER ਹੀ ਸੀ। ਉਹ ਝੋਲੀਆਂ ਭਰ ਭਰ ਕੇ ਵਰਤਾਈ ਜਾ ਰਿਹਾ ਸੀ ਤੇ ਲੋਕ ਉਸ ਦੀ ਜੈ ਜੈਕਾਰ ਬੁਲਾਉਂਦੇ ਜਾ ਰਹੇ ਸਨ ਤੇ ਝੋਲੀਆਂ ਭਰ ਭਰ ਕੇ ਵਾਪਸ ਜਾ ਰਹੇ ਸਨ। ਖੇਡ ਉਲਟੀ ਪਈ ਦੇਖ ਕੇ ਸ਼ਰਾਰਤ ਕਰਨ ਵਾਲੇ ਈਰਖੀ ਬੰਦੇ ਹੈਰਾਨ ਹੋ ਗਏ ਕਿ ਇਹ ਕੀ ਹੋ ਰਿਹਾ ਹੈ। ਅਸੀਂ ਤਾਂ ਇਹ ਸਮਝ ਕੇ ਇਸ ਨਾਟਕ ਦੀ ਰਚਨਾ ਕੀਤੀ ਸੀ ਕਿ ਇਸ ਜੁਲਾਹੇ ਦੀ ਇੱਜ਼ਤ ਮਿੱਟੀ ਵਿੱਚ ਰੁਲਦੀ ਦੇਖ ਕੇ ਬੜੇ ਖੁਸ਼ ਹੋਵਾਂਗੇ, ਪਰ ਇੱਥੇ ਤਾਂ ਸਗੋਂ ਉਲਟੀ ਇੱਜ਼ਤ ਵੱਧ ਰਹੀ ਹੈ। ਉਹ ਇੱਕ ਦੂਜੇ ਨਾਲ ਮੂੰਹ ਨਾਲ ਮੂੰਹ ਜੋੜ ਕੇ ਪੁੱਛ ਰਹੇ ਸਨ ਕਿ ਰਾਤੀ ਤਾਂ ਇਸ ਦੇ ਘਰ ਚੁੱਲ੍ਹਾ ਵੀ ਗਰਮ ਨਹੀਂ ਸੀ ਹੋਇਆ ਤੇ ਸਵੇਰੇ ਇੰਨਾ ਕੁਝ ਕਿੱਥੋਂ ਆ ਗਿਆ। ਉਹ ਇਹ ਨਹੀਂ ਸੀ ਜਾਣਦੇ ਕਿ KABEER ਆਪਣੇ ਰਾਮ ਦਾ ਹੋ ਹੀ ਨਹੀਂ ਚੁੱਕਿਆ, ਉਸ ਨੂੰ ਆਪਣਾ ਬਣਾ ਵੀ ਚੁੱਕਿਆ ਹੈ। ਇੱਧਰ ਇਸ ਤਰ੍ਹਾਂ ਖੁੱਲ੍ਹੇ ਭੰਡਾਰੇ ਵਰਤ ਰਹੇ ਸਨ ਤੇ ਉੱਧਰ KABEER ਸਾਹਿਬ ਤੇ LOYI ਸ਼ਹਿਰੋਂ ਦੂਰ ਖੋਲੇ ਵਿੱਚ ਬੈਠੇ ਸੋਚ ਰਹੇ ਸਨ ਕਿ ਉਹਨਾਂ ਦੇ ਪਿੱਛੋਂ ਉਹਨਾਂ ਦੇ ਘਰ ਕੀ ਬੀਤੀ ਹੋਏਗੀ। ਇਸ ਤਰ੍ਹਾਂ ਲੋਕੀ ਚੰਗਾ ਮੰਦਾ ਬੋਲਦੇ ਵਾਪਸ ਗਏ ਹੋਣਗੇ।
ਉਹ ਘੁਸਰ ਮੁਸਰ ਕਰ ਰਹੇ ਸਨ ਕਿ ਖਿੱਲੀਆਂ ਮਾਰਦੀ ਤੇ ਕਬੀਰ ਜੀ ਦੀ ਜੈ ਜੈਕਾਰ ਬੁਲਾਉਂਦੀ ਇੱਕ ਪਾਰਟੀ ਉੱਥੋਂ ਦੀ ਲੰਘੀ। ਕਬੀਰ ਜੀ ਦੇ ਕੰਨ ਖੜ੍ਹੇ ਹੋ ਗਏ ਤੇ ਜਦ ਉਹਨਾਂ ਨੇ ਆਪਣੀ ਜੈ ਜੈਕਾਰ ਸੁਣੀ ਤਾਂ ਸਭ ਕੁਝ ਸਮਝ ਗਏ। ਫਿਰ ਵੀ ਤਸੱਲੀ ਕਰਨ ਲਈ ਬਾਹਰ ਨਿਕਲੇ ਤੇ ਉਸ ਦੀ ਪਾਰਟੀ ਦੇ ਆਦਮੀਆਂ ਨੂੰ ਪੁੱਛਣ ਲੱਗੇ, ਕਿਉਂ ਬਈ, ਕੀ ਗੱਲ ਹੈ? ਤੁਸੀਂ ਕਬੀਰ ਦੀ ਜੈ ਜੈਕਾਰ ਕਿਉਂ ਬੁਲਾ ਰਹੇ ਹੋ? ਤੈਨੂੰ ਪਤਾ ਨਹੀਂ? ਇਸ ਤਰ੍ਹਾਂ ਕਰਕੇ ਉਹਨਾਂ ਵਿੱਚੋਂ ਇੱਕ ਬੰਦਾ ਬੋਲਿਆ। ਉੱਤਰ ਸੁਣਨ ਤੋਂ ਪਹਿਲਾਂ ਹੀ ਉਹਨਾਂ ਵਿੱਚੋਂ ਇੱਕ ਹੋਰ ਬੋਲ ਪਿਆ, ਭਲਿਆ ਲੋਕਾ, ਇੱਥੇ ਕਿਉਂ ਭੁੱਖਾ ਭਾਣਾ ਬੈਠਾ ਹੈ? ਤੈਨੂੰ ਨਹੀਂ ਪਤਾ ਕਿ ਕਬੀਰ ਸਾਹਿਬ ਦੇ ਘਰ ਮਠਿਆਈ ਦਾ ਲੰਗਰ ਲੱਗਾ ਹੋਇਆ ਹੈ ਤੇ ਢਾਈ ਢਾਈ ਸੇਰ ਪੱਕੀ ਮਠਿਆਈ ਉੱਥੋਂ ਹਰ ਇੱਕ ਨੂੰ ਮਿਲ ਰਹੀ ਹੈ। ਇਸ ਤਰ੍ਹਾਂ ਉਹਨਾਂ ਸਾਰਿਆਂ ਨੇ ਕਬੀਰ ਜੀ ਤੋਂ ਲਿਆਂਦੀ ਹੋਈ ਮਠਿਆਈ ਦਿਖਾਈ ਤੇ ਕਿਹਾ, ਤੂੰ ਵੀ ਉੱਥੇ ਭੱਜ ਜਾ, ਹਲੇ ਵੀ ਸਮਾਂ ਪਿਆ ਹੈ। ਇਹ ਗੱਲ ਸੁਣ ਕੇ ਕਬੀਰ ਜੀ ਵਾਪਸ ਖੋਲੇ ਵਿੱਚ ਚਲੇ ਗਏ ਤੇ LOYI ਜੀ ਨੂੰ ਆਖਣ ਲੱਗੇ, ਭਲੀਏ ਲੋਕੇ, ਉਹ ਆ ਗਏ ਹਨ ਤੇ ਮਠਿਆਈ ਵੰਡ ਰਹੇ ਹਨ। LOYI ਜੀ ਨੇ ਹੈਰਾਨਗੀ ਨਾਲ ਪੁੱਛਿਆ, ਕੌਣ ਜੀ, ਕੌਣ ਆ ਗਏ ਹਨ? ਕਬੀਰ ਜੀ ਨੇ ਹੱਸ ਕੇ ਉੱਤਰ ਦਿੱਤਾ, ਹੋਰ ਕਿਸ ਨੇ ਆਉਣਾ ਸੀ, ਉਹ ਸਾਡੇ ਰਾਮ ਜੀ ਘਰ ਆਏ ਹੋਏ ਹਨ ਤੇ ਢਾਈ ਢਾਈ ਸੇਰ ਮਠਿਆਈ ਵੰਡ ਰਹੇ ਹਨ। ਦੋਵੇਂ ਬੜੀ ਹੈਰਾਨੀ ਨਾਲ ਤੇ ਕੁਝ ਖੁਸ਼ੀ ਨਾਲ ਵਾਹੋ ਦਾਹੀ ਆਪਣੇ ਘਰ ਵੱਲ ਭੱਜੇ। ਜਦ ਉਹ ਉੱਥੇ ਪਹੁੰਚੇ ਤਾਂ ਹਲੇ ਵੀ ਭੰਡਾਰਾ ਜ਼ੋਰਾਂ ਸ਼ੋਰਾਂ ਨਾਲ ਵਰਤ ਰਿਹਾ ਸੀ। ਸਾਹਮਣੇ ਕਬੀਰ ਜੀ ਖੜ੍ਹੇ ਵਰਤਾ ਰਹੇ ਸਨ। ਇਹ ਦੇਖ ਕੇ LOYI ਨੂੰ ਹੋਰ ਵੀ ਹੈਰਾਨੀ ਹੋ ਗਈ, ਪਰ ਕਬੀਰ ਜੀ ਕੋਈ ਹੈਰਾਨ ਨਹੀਂ ਸੀ ਹੋਏ। ਮੂੰਹ ਸਿਰ ਲਪੇਟੀ ਉਸ ਥਾਂ ਤੇ ਪੁੱਜ ਗਏ। ਵਰਤਾਵੇ ਕਬੀਰ ਜੀ ਮੁਸਕਰਾਏ, ਬਾਹਰੋਂ ਫੜ ਕੇ ਉਸ ਨੂੰ ਅੰਦਰ ਲੈ ਗਏ। ਮਠਿਆਈ ਦੇ ਅਤੁੱਟ ਭੰਡਾਰ ਦਿਖਾ ਕੇ ਕਿਹਾ, ਭਗਤਾ, ਵਰਤਾਈ ਚੱਲ ਦਿਲ ਖੋਲ੍ਹ ਕੇ, ਇਹ ਨਹੀਂ ਜੇ ਮੁੱਕਣਾ। ਫੇਰ ਬੋਲੇ, ਭਾਈ ਇੰਨਾ ਸਾਰਾ ਕੰਮ ਤਾਂ ਅਸੀਂ ਨਹੀਂ ਕਰ ਸਕਦੇ, ਹੁਣ ਅਸੀਂ ਚੱਲਦੇ ਹਾਂ ਤੇ ਤੁਸੀਂ ਆਪਣਾ ਕੰਮ ਸੰਭਾਲੋ। ਇਹ ਕਹਿ ਕੇ ਕਬੀਰ ਜੀ ਨੂੰ ਉਹਨਾਂ ਨੇ ਇੱਕ ਘੁੱਟਵੀਂ ਗਲਵੱਕੜੀ ਵਿੱਚ ਲੈ ਲਿਆ ਤੇ ਕਬੀਰ ਜੀ ਦੀਆਂ ਪ੍ਰਭੂ ਮਿਲਣੀ ਦੀ ਮਸਤੀ ਨਾਲ ਅੱਖਾਂ ਮੀਟੀਆਂ ਗਈਆਂ ਤੇ ਜਦੋਂ ਖੋਲ੍ਹੀਆਂ ਤਾਂ ਉਹ ਉੱਥੇ ਆਪ ਹੀ ਸਨ। ਉਹਨਾਂ ਦੇ ਸ਼੍ਰੀ ਰਾਮ ਜੀ ਜਾ ਚੁੱਕੇ ਸਨ। ਫਿਰ ਉਹ ਰਾਤ ਤੱਕ ਖੁੱਲ੍ਹੇ ਭੰਡਾਰੇ ਵਰਤਾਉਂਦੇ ਰਹੇ ਤੇ ਆਪਣੀ ਜੈ ਜੈਕਾਰ ਸੁਣਦੇ ਰਹੇ। ਲੋਕ ਨਿਹਾਲ ਹੋ ਕੇ ਜਾਂਦੇ ਰਹੇ ਤੇ ਸ਼ਰਾਰਤ ਕਰਨ ਵਾਲੇ ਸ਼ੈਤਾਨ ਸੱਜਣ ਪੁਰਸ਼ ਸੜਦੇ ਰਹੇ। ਸੋ ਸਾਧ ਸੰਗਤ ਜੀ, ਜਿਹੜੇ ਪਰਮਾਤਮਾ ਵਿੱਚ ਪੂਰਨ ਸ਼ਰਧਾ ਰੱਖਦੇ ਹਨ, ਉਹਨਾਂ ਦੇ ਕੰਮ ਪਰਮਾਤਮਾ ਆਪ ਕਰਦਾ ਹੈ। ਇਸ ਲਈ ਸਾਨੂੰ ਭੈੜੇ ਕੰਮ ਛੱਡ ਕੇ ਪਰਮਾਤਮਾ ਦੇ ਨਾਲ ਆਪਣਾ ਚਿੱਤ ਜੋੜਨਾ ਚਾਹੀਦਾ ਹੈ ਤੇ ਉਸ ਪਰਮਾਤਮਾ ਵਿੱਚ ਤੇ ਆਪਣੇ ਗੁਰੂਆਂ ਵਿੱਚ ਪੱਕੀ ਸ਼ਰਧਾ ਰੱਖਣੀ ਚਾਹੀਦੀ ਹੈ। ਫਿਰ ਸਾਰੇ ਕੰਮ ਸਹਿਜ ਸੁਭਾਅ ਹੁੰਦੇ ਜਾਂਦੇ ਹਨ। ਆਪਾਂ ਕਈ ਵਾਰੀ ਡੋਲ ਜਾਂਦੇ ਹਾਂ, ਆਪਾਂ ਨੂੰ ਡੋਲਣਾ ਨਹੀਂ ਚਾਹੀਦਾ। ਜਦੋਂ ਕੋਈ ਦੁੱਖ ਤਕਲੀਫ ਆਪਣੇ ਤੇ ਪੈਂਦੀ ਹੈ ਤਾਂ ਅਸੀਂ ਪਰਮਾਤਮਾ ਨੂੰ ਭੁੱਲ ਜਾਂਦੇ ਹਾਂ ਤੇ ਉਸ ਨੂੰ ਨਿੰਦਣ ਵੀ ਲੱਗ ਜਾਂਦੇ ਹਾਂ। ਸੋ ਇਹ ਗਲਤੀ ਅਸੀਂ ਕਦੇ ਨਹੀਂ ਕਰਨੀ। ਦੁੱਖ ਹੋਵੇ ਚਾਹੇ ਸੁੱਖ ਹੋਵੇ, ਉਸ ਨੂੰ ਹਮੇਸ਼ਾ ਯਾਦ ਕਰਨਾ ਚਾਹੀਦਾ ਹੈ। ਫਿਰ ਪਰਮਾਤਮਾ ਖੁਸ਼ ਰਹਿੰਦਾ ਹੈ ਤੇ ਸਾਡੇ ਕੰਮ ਸਵਾਰ ਦਿੰਦਾ ਹੈ। ਵਾਹਿਗੁਰੂ ਜੀ ਕਾ KHALSA, ਵਾਹਿਗੁਰੂ ਜੀ ਕੀ ਫਤਿਹ।